ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ? ਕਿਵੇਂ ਸਿਹਤਾਂ? ਲਓ ਜੀ, ਆ ਸਕਰੀਨ ਤੇ ਜਿਹੜੀ ਤੁਹਾਨੂੰ ਕੱਟੀ ਦਿਖਦੀ ਆ, ਇਹ ਆਪਣੇ ਬਾਜੀ ਬੁੱਲ ਦੀ ਆ। ਇਹ ਆਪਣੇ ਜਿਹੜੇ ਪਿੰਡ ਹੀ ਪ੍ਰਭਕਰਨ ਸਿੰਘ ਦੇ ਘਰ ਜੰਮੀ ਸੀ, ਲਗਭਗ 13 ਤਰੀਕ ਪੰਜਵੇਂ ਮਹੀਨੇ ਨੂੰ ਡੇਟ ਆਫ ਬਰਥ ਸੀ ਇਹਦੀ। ਇਹ ਆਪਾਂ ਖਰੀਦੀ ਆ। ਹੁਣ ਇਹਦੀ ਏਜ ਹੋ ਗਈ ਲਗਭਗ 2.75 ਸਾਲ। ਇਹ ਨਵੀਂ ਅਪਡੇਟ ਦਈਏ ਮੈਂ ਕਿਹਾ ਭਰਾਵਾਂ ਨੂੰ। ਇੱਕ ਆਪਣੇ ਕੋਲੇ ਪਹਿਲਾਂ ਬਾਜੀ ਦੀ ਦੋ ਕੱਟੀਆਂ ਹੋ ਗਈਆਂ ਤੇ ਨਾਲ ਇਹ ਦੁੱਧ ਵਗੈਰਾ ਪੀਂਦੀ ਆ। ਦੇਖੋ ਬੋਤਲ ਨਾਲ। ਬਹੁਤੇ ਬੱਚੇ ਨਹੀਂ ਲੱਗਦੇ ਬੋਤਲ ਨਾਲ, ਕੁਛ ਕੁ ਪਰਸੈਂਟ ਮੱਝਾਂ ਦੇ ਬੱਚੇ ਕੁਛ ਕੁ ਪਰਸੈਂਟ ਲੱਗਦੇ ਆ, ਯਾਨੀ ਕਿ ਗਾਈਆਂ ਦੇ ਲਗਭਗ ਸਾਰੇ ਹੀ ਲੱਗ ਜਾਂਦੇ ਆ। ਤੇ ਦੇਖੋ ਬੇਲ ਬੂਲ ਕਿਵੇਂ ਆ। ਇਹਦੀ ਜਿਹੜੀ ਮਾਂ ਵਾ ਉਹ 8 9 ਬਸ 10 ਇੱਥੇ ਇੱਕ ਹੱਦ ਪੀਕ 10 ਕਿਲੋ ਤੱਕ ਦੀ ਆ। 10 ਤਾਂ ਨਹੀਂ ਉਹਨਾਂ ਯਾਨੀ ਕਿ ਕਿਹਾ, ਯਾਨੀ ਕਿ ਮੈਂ ਮੰਨਦਾ ਵੀ 10 ਕਿਲੋ ਵਾਲੀ ਹੋਊਗੀ, ਕਿਉਂਕਿ ਆਮ ਆਪਣੇ ਘਰ ਵਾਲੇ ਉਹੀ ਕਹਿ ਦਿੰਦੇ ਆ 10 ਕਿਲੋ, ਪਰ ਜਦੋਂ ਕੰਡੇ ਤੇ ਤੋਲਣਾ ਹੁੰਦਾ ਤਾਂ 10 ਕਿਲੋ ਹੀ ਬਹੁਤ ਹੋ ਜਾਂਦਾ। ਤੇ ਇਹ ਆਪਾਂ ਇਸ ਕਰਕੇ ਲਈ ਆ ਕਿ ਦੂਜੀ ਕੱਟੀ ਆਪਣੀ ਲਗਭਗ 15 ਪਲੱਸ ਵਾਲੀ ਮੱਝ ਚੋਂ ਆ ਤੇ ਇਹ 10 8 ਤੋਂ 10 ਕਿਲੋ ਵਾਲੀ ਮੱਝ ਚੋਂ ਆ। ਏਜ ਉਹ ਕੱਟੀ ਦੇ ਮੁਤਾਬਕ ਇਹਨਾਂ ਦੋਨਾਂ ਦੀ ਸੇਮ ਹੀ ਆ। ਉਹ ਦੂਸਰੀ ਉਹ ਪਰੇ ਖੜੀ ਆ, ਆਹ ਖੜੀ ਆ। ਇਹ ਬਿਲਕੁਲ ਸੇਮ ਉਮਰ ਦੀਆਂ ਤੇ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਆਪਣੇ ਸਾਹਣ ਦੇ ਰਿਜ਼ਲਟ ਪਤਾ ਲੱਗਣਗੇ, ਉਹਦੇ ਕਰਕੇ ਇਹ ਕੱਟੀ ਲਈ ਆ। ਵੈਸੇ ਵੀ ਆਪਣੇ ਘਰੇ ਸਾਹਣ ਦੀਆਂ ਆਪਣੇ ਦੀਆਂ ਕੱਟੀਆਂ ਆਈਆਂ ਨਹੀਂ ਸੀ, ਤਾਂ ਕਰਕੇ ਹੁਣ ਲੋੜ ਵੀ ਸੀ। ਹਜੇ ਪੰਜ ਸੱਤ ਕੱਟੀਆਂ ਹੋਰ ਕਰਾਂਗੇ ਤਾਂ ਕਿ ਫਿਰ ਬਹੁਤੇ ਜਾਨਵਰਾਂ ਦੇ ਵਿੱਚ ਆਪਦੇ ਝੋਟੇ ਦਾ ਰਿਜ਼ਲਟ ਫੇਰ ਹੀ ਪਤਾ ਲੱਗੂ, ਇੱਕ ਦੋ ਬੱਚਿਆਂ ਤੇ ਨਹੀਂ ਪਤਾ ਲੱਗਦਾ। ਬਾਕੀ ਇਹ ਆਉਣ ਵਾਲੇ ਟਾਈਮ 'ਚ ਇਹਦੇ ਕੰਨ 'ਚ ਟੈਗ ਵਗੈਰਾ ਪਾ ਦਿਆਂਗੇ। ਗਰੋਥ ਵਧੀਆ ਵਾ, ਬਹੁਤੀ ਵੀ ਨਹੀਂ। ਦੁੱਧ ਅੱਗੇ ਬੱਚੇ ਪਾਲ ਕੇ ਦੇਖਿਆ, ਬਹੁਤ ਜ਼ਿਆਦਾ ਦੁੱਧ ਪਿਆ ਕੇ ਵੀ। ਮੇਰਾ ਮੰਨਣਾ ਇਹ ਆ ਵੀ ਹੁਣ ਜਿੰਨੀ ਕੁ ਆਪਾਂ ਸਿੱਖਿਆ ਹੁਣ ਤੱਕ ਵੀ ਬੱਚਾ ਫੀਡ ਤੇ ਪਾਲਣਾ ਚਾਹੀਦਾ, ਦੁੱਧ ਲੋੜ ਮੁਤਾਬਕ ਉਹਦਾ 3 ਕੁ ਮਹੀਨੇ ਦਿੰਦੇ ਰਹੋ। ਹੁਣ ਇਹ 2.5 ਤੋਂ 2.75 ਦੀ ਹੋ ਗਈ, ਇਹਨੂੰ ਓਪਰਾ ਕਰਦੀ ਕਰਕੇ ਫੀਡ ਨਹੀਂ ਖਾਂਦੀ, ਇੱਕ ਅੱਧਾ ਦਿਨ 2 ਦਿਨ ਪਿਆਵਾਂਗੇ, ਬਾਕੀ ਟਾਈਮ ਬੰਦ ਕਰ ਦਿਆਂਗੇ। ਲਓ ਦੇਖੋ, ਪੈਂਦੀ ਆ ਨਾ ਬੋਤਲ ਨੂੰ ਭੱਜ ਭੱਜ। ਮਹਾਰਾਜ ਦੀ ਕਿਰਪਾ ਨਾਲ ਬੱਚਾ ਐਕਟਿਵ ਆ ਪੂਰਾ। ਇਹਨੂੰ ਕੋਈ ਆਪਦੀ ਮਾਂ ਦਾ ਪਤਾ ਨਹੀਂ, ਬੋਤਲ ਨੂੰ ਹੀ ਮਾਂ ਸਮਝੀ ਜਾਂਦੀ ਆ। ਇਹਦੇ ਕੰਨਾਂ 'ਚ ਟੈਗ ਵਗੈਰਾ ਇੱਕ ਦੋ ਦਿਨਾਂ 'ਚ ਪਾ ਦਿਆਂਗੇ ਆਪਾਂ। ਅਸੀਂ ਜਾਣ ਕੇ ਨਹੀਂ ਪਾਇਆ ਵੀ ਕੋਈ ਤਕਲੀਫ ਨਾ ਮੰਨ ਜੇ। ਵੈਸੇ ਵੀ 4 ਕੁ ਮਹੀਨੇ ਤੇ ਪਾਇਆ ਕਰਨਾ, ਛੋਟੇ ਬੱਚੇ ਤੇ ਨਹੀਂ ਪਾਉਣਾ। ਬਰੀਡ ਵਾਈਜ਼ ਓਕੇ ਆ ਬਿਲਕੁਲ, ਮਹਾਰਾਜ ਦੀ ਕਿਰਪਾ ਨਾਲ। ਜੈਡ ਬਲੈਕ ਆ, ਜਿੰਨੇ ਜਾਣੀ ਕਿ ਕੰਪੀਟੀਸ਼ਨ 'ਚ ਮੋਹਰਾ ਦੇ ਲੱਛਣ ਆ। ਮੇਨ ਗੱਲ ਹੁੰਦੀ ਆ ਦੁੱਧ ਦੀ, ਉਹ ਜ਼ਰੂਰੀ ਆ ਆਉਣਾ, ਉਹ ਆਉਣਾ ਜ਼ਰੂਰੀ ਆ। ਤੇ ਹਾਈਟ ਲੈਂਥ ਬਿਲਕੁਲ ਬਹੁਤ ਵਧੀਆ।
ਥਣ ਥੁਣ ਵੀ ਚਾਰ ਆ। ਇਸ ਵਾਰ ਆਪਣੇ ਕੋਲੇ ਹੋ ਗਈਆਂ ਦੋ ਬਾਜੀ ਦੀਆਂ, ਇੱਕ 5310 ਬੁੱਲ ਆ ਉਹਦੀ, ਤੇ ਪਿਛਲੇ ਸਾਲ ਦੀਆਂ ਖੜੀਆਂ ਆਪਣੇ ਕੋਲੇ ਇੱਕ ਸਮਰਾਟ ਦੀ ਤੇ ਇੱਕ ਬਜਰੰਗੀ ਦੀ। ਪੰਜ ਜਾਨਵਰ ਹੋ ਗਏ। ਬਾਕੀ ਆਉਣ ਵਾਲੇ ਟਾਈਮ 'ਚ ਦੇਖਦੇ ਹਾਂ ਕੀ ਕਰਨਾ। ਓਕੇ ਭਰਾ, ਧੰਨਵਾਦ।